ਇੱਕ ਨੰਬਰ ਦਾ ਫਲਾਰੂ ਆ, ਲਾਉਣੀ ਹੈ ਮੇਰੀ ਜ਼ਰੂਰ। ਇਹ ਜਿਹੜਾ ਆਪਣੇ ਆਪ ਨੂੰ ਬਦਮਾਸ਼ ਸਮਝਦਾ ਨਾ, ਪਿਓ ਦਾ ਪੁੱਤਾ, 4 ਤਰੀਕ ਨੂੰ ਮੈਨੂੰ ਵੇਹਲਾ ਹੋ ਲੈਣ ਦੇ, ਤੈਨੂੰ ਪੰਨੂ ਦੱਸੂ ਪੰਨੂ।
ਪੰਨੂ ਜਿੰਦਾਬਾਦ! Balbir Singh Pannu ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਤੇਰੀ ਧੌਣ ਚੋਂ ਕਿੱਲਾ ਮੈਂ ਸਾਹ ਕੱਢੂੰ, ਕੋਈ ਯਾਦ ਕਰੂਗਾ, ਕੋਈ ਜੱਟ ਦੇ ਹੱਥ ਲੱਗੇ ਯਾਦ ਕਰੂਗਾ। ਜਿਹੜੀ ਬੀਜੇਪੀ ਨੇ ਸਾਡੇ ਹਿੱਕ 'ਚ ਗੋਲੀਆਂ ਮਾਰੀਆਂ, ਮਾਰੀਆਂ ਕਿ ਨਹੀਂ ਮਾਰੀਆਂ? ਮਾਰੀਆਂ ਕਿ ਨਹੀਂ ਮਾਰੀਆਂ? ਮਾਰੀਆਂ ਕਿ ਨਹੀਂ ਮਾਰੀਆਂ? ਵੋਟਾਂ ਆਪਾਂ ਪਾਈਏ, ਇਹਨਾਂ ਲੋਕਾਂ ਨੂੰ ਹੱਥਾਂ ਤੇ ਚੁੱਕੀਏ, ਇਹਨਾਂ ਲੋਕਾਂ ਨੂੰ ਨੋਟਾਂ ਦੇ ਹਾਰ ਪਾਈਏ, ਇਹਨਾਂ ਲੋਕਾਂ ਦੇ ਫੁੱਲ ਸੁੱਟੀਏ, ਇਹਨਾਂ ਲੋਕਾਂ ਕੋਲੋਂ ਗੱਲਾਂ ਸੁਣੀਏ। ਇਹ ਲੋਕ ਉਹੀ ਨੇ। ਇਹ ਕਹਿੰਦੇ ਕਿ ਨਹੀਂ ਕਹਿੰਦੇ ਵੀ ਆ ਗਏ ਜੇ ਪੱਗਾਂ ਬੰਨ੍ਹ ਕੇ? ਕਹਿੰਦੇ ਕਿ ਨਹੀਂ ਕਹਿੰਦੇ? ਕਹਿੰਦੇ ਕਿ ਨਹੀਂ ਕਹਿੰਦੇ? ਕਹਿੰਦੇ ਕਿ ਨਹੀਂ ਕਹਿੰਦੇ?
ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਨੇ ਪਿੰਡ ਫਜ਼ਲਾਬਾਦ ਅਤੇ ਪਿੰਡ ਡਾਲੇਚੱਕ ਵਿੱਚ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਮੰਗੀਆਂ ਵੋਟਾਂ। ਪਿੰਡ ਡਾਲੇਚੱਕ ਤੋਂ ਵੱਡੀ ਗਿਣਤੀ ਵਿੱਚ ਪਰਿਵਾਰ ਹੋਏ ਆਪ ਪਾਰਟੀ 'ਚ ਸ਼ਾਮਿਲ। ਵਿਰੋਧੀਆਂ ਤੇ ਨਿਸ਼ਾਨਾ ਸਾਧਦੇ ਹੋਏ ਬਲਬੀਰ ਸਿੰਘ ਪੰਨੂ ਨੇ ਭਾਜਪਾ ਤੇ ਨਿਸ਼ਾਨਾ ਸਾਧਿਆ। ਅਜੇ ਤੱਕ ਭਾਜਪਾ ਦੇ ਦਿੱਤੇ ਜ਼ਖਮ ਸਾਨੂੰ ਨਹੀਂ ਭੁੱਲੇ। ਭਾਜਪਾ 'ਚ ਸ਼ਾਮਿਲ ਹੋਏ ਰਵੀਕਰਨ ਸਿੰਘ ਕਾਹਲੋਂ ਉੱਤੇ ਵੀ ਚੇਅਰਮੈਨ ਪੰਨੂ ਨੇ ਜੰਮ ਕੇ ਨਿਸ਼ਾਨੇ ਸਾਧੇ। ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਭਗਵੰਤ ਸਿੰਘ ਮਾਨ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਸਰਦਾਰ ਬਲਬੀਰ ਸਿੰਘ ਜੀ ਪੰਨੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਜੋ ਜੋ ਪਿੰਡ ਦੇ ਕੰਮ ਹੋਣ ਵਾਲੇ ਨੇ, ਛੱਪੜ ਦੀ ਗੰਦਗੀ ਦਾ ਕੰਮ, ਮੁਹੱਲਾ ਕਲੀਨਿਕ ਦਾ ਤੁਹਾਨੂੰ ਵਾਅਦਾ ਕਰਤਾ ਹੈ, ਵਾਅਦਾ। ਮੁਹੱਲਾ ਕਲੀਨਿਕ ਵਾਅਦਾ ਕਰਤਾ ਹੈ। ਔਰ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਹੋਰ ਵਾਧਾ ਹੋ ਗਿਆ ਜੀ, ਜਿਹੜਾ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਨਾ, 43 ਤਰ੍ਹਾਂ ਦੇ ਟੈਸਟ ਤੇ 93 ਤਰ੍ਹਾਂ ਦੀ ਦਵਾਈ, ਹੁਣ ਅੱਜ ਦੀ ਡੇਟ ਦੇ ਵਿੱਚ ਉਹਦੇ ਵਿੱਚ ਇੱਕ ਹੋਰ ਵਾਧਾ ਕਰ ਦਿੱਤਾ ਹੈ। ਤੁਹਾਡੇ ਸਿਰ ਦੇ ਵਾਲ ਤੋਂ ਲੈ ਕੇ ਤੁਹਾਡੇ ਪੈਰ ਦੇ ਨਹੁੰ ਤੱਕ ਸਾਰੇ ਸਰੀਰ ਦੇ ਟੈਸਟ ਤੁਸੀਂ ਆਪਣੀ ਮੁਹੱਲਾ ਕਲੀਨਿਕ ਤੇ ਕਰਾਇਆ ਕਰੋਗੇ। ਤੁਹਾਨੂੰ ਕੋਈ ਵੀ ਟੈਸਟ ਕਿਤੇ ਮੁੱਲ ਕਰਾਉਣ ਦੀ ਲੋੜ ਨਹੀਂ ਪਊਗੀ। ਜਿਹੜੇ ਮੈਂ ਤੁਹਾਨੂੰ ਵਾਅਦੇ ਕਰ ਰਿਹਾ, ਜਿਹੜੇ ਜਿਹੜੇ ਵਾਅਦੇ ਕਰ ਰਿਹਾ, 2027 ਤੋਂ ਪਹਿਲੋਂ ਪਹਿਲੋਂ, ਐਮਐਲਏ ਦੀਆਂ ਵੋਟਾਂ ਤੋਂ ਪਹਿਲੋਂ ਪਹਿਲੋਂ, ਐਮਐਲਏ ਦੀਆਂ ਵੋਟਾਂ ਮੈਨੂੰ ਤੁਸੀਂ ਤਾਂ ਪਾਉਣੀਆਂ ਨੇ ਜੇ ਮੈਂ ਤੁਹਾਡੇ ਪਿੰਡ ਦਾ ਗੰਦ ਕੱਢੂੰਗਾ ਤੇ। ਇਨਕਲਾਬ ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ। ਜਿਹੜੀ ਬੀਜੇਪੀ ਨੇ ਸਾਡੇ ਹਿੱਕ 'ਚ ਗੋਲੀਆਂ ਮਾਰੀਆਂ, ਮਾਰੀਆਂ ਕਿ ਨਹੀਂ ਮਾਰੀਆਂ? ਅਜੇ ਤਾਂ ਖੂਨ ਸਿੰਮਣ ਡਿਆ, ਅਜੇ ਖੂਨ ਸਿੰਮਣ ਡਿਆ ਸਾਡਾ। ਪਿੰਡਾਂ 'ਚ ਕੋਈ ਬੀਜੇਪੀ ਚ ਲਾਉਂਦਾ ਪਿਆ ਇਹਨਾਂ ਨੂੰ, ਪੁੱਛੋ ਉਹਨਾਂ ਨੂੰ ਰਾਹ ਰੋਕ ਕੇ। ਕਰੋੜਾਂ ਰੁਪਈਆ, ਟਰੱਕ ਰੁਪਈਆ ਤੇ ਲੈ ਕੇ, ਸ਼ਰਮ ਕਰੋ ਯਾਰ। ਵੋਟਾਂ ਆਪਾਂ ਪਾਈਏ, ਇਹਨਾਂ ਲੋਕਾਂ ਨੂੰ ਹੱਥਾਂ ਤੇ ਚੁੱਕੀਏ, ਇਹਨਾਂ ਲੋਕਾਂ ਨੂੰ ਨੋਟਾਂ ਦੇ ਹਾਰ ਪਾਈਏ, ਇਹਨਾਂ ਲੋਕਾਂ ਦੇ ਫੁੱਲ ਸੁੱਟੀਏ, ਇਹਨਾਂ ਲੋਕਾਂ ਕੋਲ ਗੱਲਾਂ ਸੁਣੀਏ। ਇਹ ਲੋਕ ਉਹੀ ਨੇ ਤੇ ਕਹਿੰਦੇ ਕਿ ਨਹੀਂ ਕਹਿੰਦੇ ਵੀ ਆ ਗਏ ਜੇ ਪੱਗਾਂ ਬੰਨ੍ਹ ਕੇ? ਕਹਿੰਦੇ ਕਿ ਨਹੀਂ ਕਹਿੰਦੇ? ਕਹਿੰਦੇ ਕਿ ਨਹੀਂ ਕਹਿੰਦੇ? ਆ ਰਵੀਕਰਨ ਸਲਾਰੂ, ਇੱਕ ਨੰਬਰ ਦਾ ਸਲਾਰੂ, ਇੱਕ ਨੰਬਰ ਦਾ ਸਲਾਰੂ ਆ। ਲਾਉਣੀ ਹੈ ਮੇਰੀ ਜ਼ਰੂਰ। ਇਹ ਜਿਹੜਾ ਆਪਣੇ ਆਪ ਨੂੰ ਬਦਮਾਸ਼ ਸਮਝਦਾ ਨਾ, ਉਹ ਪਿਓ ਦਾ ਪੁੱਤਾ, 4 ਤਰੀਕ ਨੂੰ ਮੈਨੂੰ ਵਿਹਲਾ ਹੋ ਲੈਣ ਦੇ, ਤੈਨੂੰ ਪੰਨੂ ਦੱਸੂ ਪੰਨੂ। ਤੂੰ ਜਿਹੜਾ ਲੋਕਾਂ ਨੂੰ ਡਰਾਉਣਾ ਨਾ, ਤੇਰੀ ਧੌਣ ਚੋਂ ਕਿੱਲਾ ਮੈਂ ਸਾਹ ਕੱਢੂ, ਕੋਈ ਯਾਦ ਕਰੂੰਗਾ, ਕੋਈ ਜੱਟ ਦੇ ਹੱਥ ਲੱਗੇ ਯਾਦ ਕਰੂੰਗਾ। ਪਿੰਡਾਂ 'ਚ ਵੇਖੋ ਜੀ, ਕਿਸੇ ਵੀ ਪਿੰਡ 'ਚ ਉਹਨਾਂ ਕਾ ਸਰੋਪਾ ਪਾ ਕੇ ਤੇ ਮੋਢੇ ਤੇ ਝੰਡਾ ਲਾ ਕੇ ਵਿੱਚੋਂ ਦੀ ਲੰਘ ਜੇ, ਆਪੇ ਲੋਕਾਂ ਨੇ ਸਵਾਗਤ ਕਰ ਲੈਣਾ। ਕਿਸੇ ਵੀ ਪਿੰਡ ਦੇ ਵਿੱਚ ਦੇਖੋ, ਕਿਸਾਨ ਜਥੇਬੰਦੀ ਦੇ ਨਾਲ ਮੈਂ ਵੀ ਹਾਂ, ਸਤਿਕਾਰਯੋਗ ਨੇ ਮੇਰੇ ਕਿਸਾਨ ਜਥੇਬੰਦੀ ਭਰਾ, ਮੇਰੇ ਖੁਦ ਤਾਇਆ ਜੀ ਕਿਸਾਨ ਜਥੇਬੰਦੀ ਦੇ ਲੀਡਰ ਨੇ। ਕੋਈ ਵੀ ਪਿੰਡ ਦੇ ਵਿੱਚ ਕਿਸਾਨ ਜਥੇਬੰਦੀ ਵਾਲੇ, ਗੁਰੂ ਘਰਾਂ 'ਚ ਅਨਾਊਂਸਮੈਂਟਾਂ ਹੋ ਗਈਆਂ ਨੇ, ਕੋਈ ਵੀ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਗੀਆਂ। ਇੱਥੋਂ ਤੱਕ ਮੈਨੂੰ ਪਤਾ ਲੱਗਾ, ਜਿਹੜਾ ਜਿਹੜਾ ਇਹਨਾਂ ਦੀ ਮੀਟਿੰਗ ਕਹੂਗਾ, ਕਿਸਾਨ ਜਥੇਬੰਦੀ ਉਹਨਾਂ ਦੀ ਵੀ ਵਿਰੋਧਤਾ ਕਰੂਗੀ। ਬੜਾ ਮਾੜੀ ਗੱਲ ਹੈ, ਪਿੰਡਾਂ ਦੇ ਵਿੱਚ ਜੋ ਜ਼ਖਮ ਦਿੱਤੇ ਨੇ, ਆਪਣੇ ਹੱਕ ਲੈਣ ਗਏ ਸਨ, ਹੱਕ ਲੈਣੇ ਜਾਇਜ਼ ਹੈ। ਧਰਨਿਆਂ ਤੇ ਬਹਿਣਾ ਕੋਈ ਨਜਾਇਜ਼ ਗੱਲ ਥੋੜ੍ਹੀ ਹੈ। ਧਰਨਿਆਂ ਤੇ ਬੈਠਿਆਂ ਨੂੰ ਗੋਲੀਆਂ ਮਾਰੀਆਂ, ਧਰਨਿਆਂ ਤੇ ਬੈਠੇ ਸਾਡੇ ਲੇਬਰ ਦੇ ਭਰਾ, ਸਾਡੇ ਦੁਕਾਨਦਾਰ ਭਰਾ, ਸਾਡੇ ਜ਼ਿਮੀਂਦਾਰ ਭਰਾ ਸਾਡੇ ਸਾਨੂੰ ਛੱਡ ਕੇ ਚਲੇ ਗਏ ਨੇ, ਭੁੱਲ ਥੋੜ੍ਹੀ ਗਏ ਆਪਾਂ।
ਪੰਨੂ ਸਾਹਿਬ, ਵੱਖ-ਵੱਖ ਪਿੰਡਾਂ 'ਚ ਅੱਜ ਤੁਸੀਂ ਮੀਟਿੰਗਾਂ ਕੀਤੀਆਂ ਨੇ, ਪਿੰਡ ਡਾਲੇ ਚੱਕ ਤੋਂ ਕਾਫੀ ਵੱਡੀ ਗਿਣਤੀ 'ਚ ਪਰਿਵਾਰ ਸ਼ਾਮਲ ਹੋਏ ਨੇ, ਕੀ ਕਹਿਣਾ?
ਵੇਖੋ ਜੀ, ਬਹੁਤ ਪਿੰਡਾਂ ਦੇ ਵਿੱਚ ਅੱਜ ਮੈਂ 8 ਤੋਂ 9 ਪਿੰਡਾਂ 'ਚ ਗਿਆ ਔਰ ਬਹੁਤ ਪਿੰਡਾਂ ਦੇ ਵਿੱਚ ਸੰਗਤ ਦਾ ਇੰਨਾ ਜ਼ਿਆਦਾ ਰੁਝਾਨ ਹੈ ਕਿ ਮੈਨੂੰ ਲੱਗਦਾ ਵੀ 30 ਤੋਂ 35 ਹਜ਼ਾਰ ਦੀ ਲੀਡ ਫਤਿਹਗੜ੍ਹ ਚੂੜੀਆਂ ਦੀ ਹੋਊਗੀ, 30 ਤੋਂ 35 ਹਜ਼ਾਰ ਦੀ ਲੀਡ। ਕਾਫੀ ਵੱਡੀ ਸੰਗਤ ਰੋਜ਼ ਸ਼ਾਮਲ ਹੋ ਰਹੀ ਹੈ, ਰੋਜ਼ ਲੰਗਰ ਧੜਾ ਧੜ ਧੜਾ ਧੜ। ਭਰੋਸਾ ਹੈ। ਵੇਖੋ, ਜੇ ਪਾਰਟੀ ਨਾਲ ਸੰਗਤ ਜੁੜ ਰਹੀ ਹੈ ਤੇ ਸੰਗਤ ਨੂੰ ਭਰੋਸਾ ਹੈ। 10 ਘੰਟੇ ਲਾਈਟ ਆ ਰਹੀ ਹੈ ਦਿਨੇ, ਰਾਤ ਨੂੰ ਮੋਟਰਾਂ ਤੇ ਜਾਣ ਦੀ ਲੋੜ ਨਹੀਂ ਪੈ ਰਹੀ। ਜੇ ਬਿਜਲੀ ਦਾ ਬਿੱਲ ਮਾਫ ਕੀਤਾ, ਕਿਸੇ ਨੂੰ ਇਹ ਨਹੀਂ ਕਿਹਾ ਤੂੰ ਵੋਟ ਨਹੀਂ ਪਾਈ, ਤੂੰ ਇੱਦਾਂ ਨਹੀਂ ਕੀਤਾ। ਹੁਣ ਮੁਹੱਲਾ ਕਲੀਨਿਕ ਲੱਗ ਰਹੀਆਂ ਵਾ, ਕੋਈ ਇੱਥੇ ਨਹੀਂ ਕਿਹਾ ਜਾਂਦਾ ਵੀ ਤੂੰ ਕਾਂਗਰਸੀ ਆ, ਤੂੰ ਅਕਾਲੀ ਆ, ਸਾਰਿਆਂ ਨੂੰ ਦਵਾਈ ਦਿੱਤੀ ਜਾਂਦੀ। 1000 ਰੁਪਈਆ ਦੇਣ ਜਾ ਰਹੇ ਜਲਦੀ, ਕਿਸੇ ਨੂੰ ਨਹੀਂ ਕਿਹਾ ਜਾਊਗਾ ਵੀ ਤੂੰ ਅਕਾਲੀ ਆ, ਤੂੰ ਕਾਂਗਰਸੀ ਆ। ਗਰੰਟੀ ਆਪਾਂ ਸਾਰੀਆਂ ਪੂਰੀਆਂ ਕਰਾਂਗੇ ਔਰ ਜਿਹੜੀਆਂ ਮੈਂ ਸ਼ਹਿਰ ਨੂੰ ਗਰੰਟੀਆਂ ਪਰਸਨਲ ਤੌਰ ਤੇ ਦੇ ਰਿਹਾ, ਉਹ ਵੀ ਮੈਂ ਗਰੰਟੀਆਂ ਪੂਰੀਆਂ ਕਰੂੰਗਾ। ਮੈਂ ਪਿੰਡ ਪਿੰਡ 'ਚ ਜਾ ਕੇ ਕਹਿ ਰਿਹਾ ਵੀ ਮੈਨੂੰ ਤੁਸੀਂ ਵੋਟ ਤਾਂ ਪਾਉਣੀ ਹੈ ਜੇ ਮੈਂ ਪਿੰਡਾਂ ਦਾ ਗੰਦ ਕੱਢੂੰ। ਸ਼ਹਿਰ ਵਾਸੀਆਂ ਨੂੰ ਕਹਿ ਰਿਹਾ, ਮੈਨੂੰ ਤਾਂ ਪਾਇਓ ਜੇ ਮੈਂ ਸ਼ਹਿਰ ਦਾ ਗੰਦ ਕੱਢੂੰਗਾ।
ਮੇਰਾ ਨਾਮ ਰਵਿੰਦਰ ਸਿੰਘ, ਪਿੰਡ ਮੇਰਾ ਫਜ਼ਲਾਬਾਦ।
ਅੱਜ ਪੱਤਰਕਾਰ ਵੀਰ ਵੀ ਸਾਡੇ ਵਿੱਚ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਪੰਨੂ ਸਾਹਿਬ ਸਾਡੇ ਵਿਹੜੇ ਪਹੁੰਚੇ ਸੀ ਤੇ ਬੜੀ ਦਿਲ ਨੂੰ ਖੁਸ਼ੀ ਹੋਈ ਹੈ ਕਿ ਬੜੇ ਪਿਆਰ ਨਾਲ ਆਪਣੇ ਦਿਲ ਦੀਆਂ ਗੱਲਾਂ ਵੀ ਦੱਸ ਕੇ ਗਏ ਨੇ ਔਰ ਸਾਡੇ ਮਸਲੇ ਵੀ ਸੁਣ ਕੇ ਗਏ ਨੇ। ਤੇ ਮੈਂ ਇਹਨਾਂ ਤੋਂ ਵੀ ਆਸ ਵੀ ਕਰਦਾ ਵਾਂ ਵੀ ਇਹ ਸਾਡੀ ਜਿਹੜੀ ਹੁਣ ਜਿਹੜੀ ਅਸੀਂ ਉਹਨਾਂ ਨੂੰ ਦੱਸੀਆਂ ਗੱਲਾਂ, ਇਹ ਸਾਡੀਆਂ ਆਉਣ ਵਾਲੀਆਂ ਟਾਈਮ ਦੇ ਵਿੱਚ ਪੂਰੀਆਂ ਹੋਣਗੀਆਂ। ਔਰ ਪੰਨੂ ਸਾਹਿਬ ਦਿਲ ਦੇ ਇੰਨੇ ਚੰਗੇ ਬੰਦੇ ਨੇ ਕਿ ਤੁਸੀਂ ਜਦੋਂ ਵੀ ਉਹਨਾਂ ਕੋਲ ਮੁਸ਼ਕਲ ਲੈ ਕੇ ਜਾਂਦੇ ਹੋ, ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਹੁੰਦਾ ਹੈ ਔਰ ਹਰ ਇੱਕ ਗੱਲ ਬੜੇ ਧਿਆਨ ਨਾਲ ਸੁਣਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਬੀਰ ਕੌਰ ਵਾ, ਪਿੰਡ ਮੇਰਾ ਫੈਲਾਬਾਦ ਵਾ, ਜ਼ਿਲ੍ਹਾ ਮੇਰਾ ਗੁਰਦਾਸਪੁਰ। ਤੇ ਮੈਂ ਪੰਨੂ ਨੂੰ ਜਿਤਾਵਾਂਗੇ, ਅਸੀਂ ਬਾਹਰ ਬਾਹਰ ਕੇ ਜਿਤਾਵਾਂਗੇ। ਬੜੇ ਕੰਮ ਕਰਦਾ ਪਿੰਡ ਦੇ, ਬਹੁਤ ਸੋਹਣਾ ਸੁੱਚਾ ਬੰਦਾ ਵਾ। ਸੁੱਚਾ ਸੁੱਚਾ ਬੰਦਾ ਵਾ।